ਤਰਜੀ ਅਰੇਕ ਟੇਕ ਤੂੰ ਲਾਹਿ ਵਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਕਬੀਰ ਜੈ ਦਰਿਆਵਤ ਜਾਤਿਓ ਅਟਕੈ ਨਾਹੀ ਕੋਏ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਜਿਤਨੀ ਵੀ ਸੰਗਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚੀ ਹੈ, ਸਾਰੇ ਵੱਡੇ ਕਰਮਾਂ ਵਾਲੇ ਹੋ, ਕਿਉਂਕਿ ਜੀਵ ਦਾ ਤੁਸੀਂ ਸਾਰੇ ਸੋਚ ਕੇ ਕੁਝ ਹੋਰ ਆਏ ਹੋਵੋਗੇ ਘਰਾਂ 'ਚ, ਪਰ ਹੁੰਦਾ ਉਹੀ ਹੈ ਜਿਹੜਾ ਮਾਲਕ ਨੂੰ ਚੰਗਾ ਲੱਗਦਾ ਗੁਰੂ, ਜੋ ਅਕਾਲ ਪੁਰਖ ਨੂੰ ਆਪਣੇ ਆਪਣੇ ਇਸ਼ਟ ਨੂੰ ਚੰਗਾ ਲੱਗਦਾ ਹੈ। ਕੋਈ ਰਾਮ ਨੂੰ ਪੂਜਦਾ, ਕੋਈ ਸ਼ਾਮ ਨੂੰ ਪੂਜਦਾ, ਕੋਈ ਮਾਤਾ ਨੂੰ ਪੂਜਦਾ, ਕੋਈ ਗੁਰੂ ਗ੍ਰੰਥ ਸਾਹਿਬ ਨੂੰ ਪੂਜਦਾ, ਸਾਰੇ ਚੰਗੇ ਨੇ। ਤੁਸੀਂ ਸੋਚ ਕੇ ਕੁਝ ਹੋਰ ਆਏ ਹੋਵੋਗੇ, ਪਰ ਜਿਹੜਾ ਆਹ ਝਰਨਾ ਵਗ ਰਿਹਾ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ, ਇਹ ਕੁਝ ਜਿਹੜੇ ਵਿਚੋਲੇ ਹੁੰਦੇ ਆ ਗੁਰਮੁਖੋ, ਇਹਨਾਂ ਦੀ ਬਦੌਲਤ ਇਹਨਾਂ ਦਾ ਬਹੁਤ ਵੱਡਾ ਤੁਹਾਡੇ ਉੱਤੇ ਪਰਉਪਕਾਰ ਹੈ। ਪਿਆਰ ਦੇ ਨਾਲ ਜਿੰਨੀਆਂ ਵੀ ਬੀਬੀਆਂ ਭੈਣਾਂ ਮਾਈ ਲੋਕ ਨੇ, ਸਭ ਨੂੰ ਮੈਂ ਬੇਨਤੀ ਕਰਾਂ ਵੀ ਆਪਣੇ ਆਨੰਦ ਦੇ ਵਿੱਚ ਚੌਂਕੜੇ ਮਾਰ ਕੇ ਨਾ ਅੱਖਾਂ ਬੰਦ ਕਰਕੇ ਬਹਿ ਜਾਓ ਸਾਰੀ ਸੰਗਤ। ਭਾਈਆਂ ਨੂੰ ਵੀ ਬੇਨਤੀ ਹੈ ਕਿ ਥੋੜਾ ਸਮਾਂ ਆਪਾਂ ਨੇ ਉਸ ਅਕਾਲ ਪੁਰਖ ਦੀ ਯਾਦ ਦੇ ਵਿੱਚ, ਰਾਮ ਭਗਵਾਨ ਦੀ ਯਾਦ ਦੇ ਵਿੱਚ ਬੈਠ ਕੇ ਥੋੜਾ ਸਮਾਂ ਜਸ ਕਰਨਾ ਹੈ। ਫਿਰ ਬਾਅਦ ਦੇ ਵਿੱਚ ਆਪਾਂ ਜੈਸਾ ਸਮਾਂ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰੇ। ਪਿਆਰ ਦੇ ਨਾਲ ਆਨੰਦ ਲੈਣਾ ਆਪਾਂ ਨੇ, ਸ਼ਾਂਤੀ ਲੈਣੀ ਹੈ। ਜੁੜ ਕੇ ਬੈਠੋ, ਆਪਣੀ ਅੱਖਾਂ ਬੰਦ ਕਰਕੇ, ਫੋਨ ਵਗੈਰਾ ਸਾਰੇ ਇੱਕ ਪਾਸੇ ਰੱਖ ਕੇ ਆਪਣਾ ਨਾ ਤਿੰਨੇ ਹਿੱਸਿਆਂ ਦੇ ਵਿੱਚ ਧਾਰਨਾ ਗੱਜ ਗੱਜ ਕੇ ਮੈਂ ਸੌਖੇ ਜਿਹੇ ਤਰੀਕੇ ਦੇ ਨਾਲ, ਬੜੇ ਸੌਖੇ ਤੋਂ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ। ਗੁਰਬਾਣੀ ਕਹਿੰਦੀ ਕੀ ਹੈ, ਸਾਡੇ ਗੁਰੂ ਸਾਹਿਬਾਨ ਅਕਾਲ ਪੁਰਖ ਕਹਿੰਦੇ ਕੀ ਨੇ ਸਾਡੇ ਵਾਸਤੇ, ਉਹ ਪਿਆਰ ਦੇ ਨਾਲ ਤਿੰਨੇ ਹਿੱਸਿਆਂ ਦੇ ਵਿੱਚ ਗੱਜ ਗੱਜ ਕੇ ਧਾਰਨਾ ਦੇ। ਓ ਰਾਮ ਬੋਲੇ ਰਾਮ ਬੋਲੇ ਰਾਮ ਬੋਲ, ਸਾਰੀਆਂ ਕਸਾਂ ਦੇ ਰਾਮ ਬੋਲਦਾ। ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਗੱਜ ਕੇ ਸਾਰੇ ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਰਾਮ ਬੋਲੇ ਰਾਮ ਬੋਲੇ ਰਾਮ। ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਬੀਬੀਆਂ ਭੈਣਾਂ, ਬੀਬੀਆਂ ਦੀ ਵਾਰੀ ਹੈ। ਰਾਮ ਬੋਲੇ ਰਾਮਾ ਬੋਲੇ, ਰਾਮ ਬੋਲੇ ਰਾਮਾ ਬੋਲੇ, ਰਾਮ ਬੋਲੇ ਰਾਮਾ ਰਾਮ ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਰਾਮ ਬੋਲੇ ਰਾਮਾ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰੱਬ ਬੋਲਦਾ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਕਬੀਰ ਭਗਤ ਜੀਆਂ ਦਾ ਸ਼ਲੋਕ ਹੈ। ਜਿਸ ਵਕਤ ਪੰਡਤ ਉਸ ਵਕਤ ਦੇ ਬ੍ਰਾਹਮਣ ਲੋਕ ਉੱਚੀ ਜਾਤੀ ਦਾ ਗੁਮਾਨ ਕਰਦੇ ਬਈ ਰੱਬ ਮੰਦਰ ਦੇ ਵਿੱਚ ਰਹਿੰਦਾ, ਅੱਜ ਸਾਡਾ ਵੀ ਭੁਲੇਖਾ ਹੈ। ਰੱਬ ਗੁਰਦੁਆਰੇ ਰਹਿੰਦਾ, ਰੱਬ ਮਸਜਿਦ ਦੇ ਵਿੱਚ ਰਹਿੰਦਾ। ਕਿਉਂ ਜਿਹੜੇ ਮਹਾਂਪੁਰਸ਼ ਹੁੰਦੇ ਉਹ ਤ੍ਰਿਕਾਲਦਰਸ਼ੀ ਹੁੰਦੇ ਆ, ਬੇਸ਼ੱਕ ਉਹ ਨਹੀਂ ਬੋਲਦੇ, ਦੇਖ ਸਭ ਕੁਝ ਲੈਂਦੇ ਆ। ਜਿਸ ਤਰ੍ਹਾਂ ਹਥੇਲੀ ਦੇ ਉੱਤੇ ਗੁਰਮੁਖ ਔਲਾ ਪਿਆ, ਤ੍ਰਿਕਾਲਦਰਸ਼ੀ ਹੁੰਦੇ ਆ, ਆਉਣ ਵਾਲਾ ਸਮਾਂ ਪਿਛਲਾ ਸਮਾਂ ਸਾਰਾ ਦੇਖ ਲੈਂਦੇ ਆ, ਜਾਣਦੇ ਹੁੰਦੇ ਆ, ਪਰ ਬੋਲਦੇ ਨਹੀਂ। ਭਗਤ ਕਬੀਰ ਜੀਆਂ ਦਾ ਇਹ ਸ਼ਲੋਕ ਪੰਡਤਾਂ ਦੇ ਨਾਲ ਜਿਹੜੀ ਬਹਿਸ ਜਿਹੜੀ ਚਰਚਾ ਹੋਈ ਉਸ ਵਕਤ ਦੀ, ਉਹ ਸ਼ਲੋਕ ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਐਡ ਕੀਤਾ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਸਭੈ ਘਟ ਰਾਮ ਬੋਲੇ, ਘਟ ਨਾਮ ਹਿਰਦਾ। ਬਈ ਦਿਲ ਦੇ ਵਿੱਚ ਰੱਬ ਬੋਲਦਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਅੱਜ ਦੇ ਸਾਇੰਸਦਾਨ ਪੜ੍ਹੇ ਲਿਖੇ ਉਹ ਵੀ ਇਸ ਆਵਾਜ਼ ਨੂੰ ਪਤਾ ਨਹੀਂ ਕਰ ਸਕੇ ਵੀ ਆਉਂਦੀ ਕਿੱਥੋਂ ਹੈ, ਇਹ ਆਵਾਜ਼ ਕਿੱਥੋਂ ਆਉਂਦੀ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ।
ਏਕਲ ਮਾਟੀ ਕੁੰਜਰ ਚੇਤ ਪਾਂਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਇ। ਬਨਸਪਤੀ ਹੈ, ਧਰਤੀ ਹੈ, ਜੀਵ ਜੰਤੂ ਨੇ, ਆਕਾਸ਼ ਹੈ, ਸਾਰਿਆਂ ਦੇ ਵਿੱਚ ਅਕਾਲ ਪੁਰਖ ਆਪ ਰਮਿਆ ਹੋਇਆ ਹੈ। ਪਾਂਜਨ ਹੈ ਬਹੁ ਨਾਨਾ ਰੇ। ਏਕਲ ਚਿੰਤਾ ਰਾਖ ਅਨੰਤਾ ਔਰ ਤਜੋ ਸਭ ਆਸਾ। ਕੀ ਕਹਿ ਰਹੇ ਨੇ ਕਬੀਰ ਸਾਹਿਬ? ਬੇਸ਼ੱਕ ਇਹਨਾਂ ਦੇ ਵਿੱਚ ਅਕਾਲ ਪੁਰਖ ਰਹਿੰਦਾ ਹੈ, ਪਰ ਮੈਂ ਇਹਨਾਂ ਦੇ ਉੱਤੇ ਆਸਾਂ ਨਹੀਂ ਰੱਖੀਆਂ ਹੋਈਆਂ ਬਈ ਇਹ ਇਨਸਾਨ ਮੈਨੂੰ ਖਾਣ ਨੂੰ ਦਊਗਾ, ਉਹ ਮੈਨੂੰ ਵਸਤਰ ਦੇਊਗਾ, ਉਹ ਮੈਨੂੰ ਸੌਣ ਵਾਸਤੇ ਅਲੱਗ ਦੇਊਗਾ। ਨਹੀਂ ਨਹੀਂ ਨਹੀਂ, ਇਹ ਸਾਰੀਆਂ ਆਸਾਂ ਛੱਡ ਦੋ ਮਹਾਰਾਜ ਕਹਿੰਦੇ। ਔਰ ਤਜੋ ਸਭ ਆਸਾ ਰੇ ਪ੍ਰਣਵੈ ਨਾਮਾ ਭਏ ਨਿਹਕਾਮਾ ਕੋ ਠਾਕੁਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਡੇ ਵਾਸਤੇ ਸਮਝਾਉਣਾ ਕਰਦੀ ਹੈ ਗੁਰਮੁਖੋ, ਪਰ ਇੰਨੇ ਕੁ ਥੋੜ੍ਹੇ ਜਿਹੇ ਢੀਠ ਹੋ ਚੁੱਕੇ ਹਾਂ, ਬਾਣੀ ਨੂੰ ਸਮਝਣ ਤਾਂ ਦੂਰ ਦੀ ਗੱਲ, ਸੁਣਨ ਦੀ ਵੀ ਸਾਡੇ ਵਿੱਚ ਸਮਰੱਥਾ ਨਹੀਂ। ਸਮਾਂ ਸੀ ਕੋਈ, ਮੈਂ ਥੋੜ੍ਹੀ ਸੀ ਵਿਚਾਰ ਕਰਾਂ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਜਾਣ ਤੋਂ ਪਹਿਲਾਂ ਤਖਤ ਸ੍ਰੀ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਬਚਪਨ ਦੀ ਅਵਸਥਾ, ਸੱਤ ਅੱਠ ਸਾਲ ਕਿੰਨੀ ਕੁ ਉਮਰ ਹੁੰਦੀ ਹੈ ਗੁਰੂ, ਇਸ ਤੋਂ ਵੀ ਛੋਟੀ ਅਵਸਥਾ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸੋਹਣਾ ਚਿਹਰਾ ਮਹਾਰਾਜ ਜੀਆਂ ਦਾ, ਸੋਹਣੇ ਬਸਤਰ, ਚਰਨਾਂ ਦੇ ਵਿੱਚ ਜੋੜਾ ਪਾਇਆ ਔਰ ਆਪਣੇ ਹਸਤ ਕਮਲਾਂ ਦੇ ਵਿੱਚ ਉਹ ਸੋਨੇ ਦੇ ਕੰਗਣ ਪਹਿਨੇ ਹੋਏ ਮਹਾਰਾਜ। ਜਿਸ ਵਕਤ ਮਾਤਾ ਗੁਜਰੀ ਜੀ ਰਾਣੀ ਮੈਣੀ ਦੇ ਨਾਲ ਤਖਤ ਸ੍ਰੀ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਗੁਆਂਢੀ ਵਾਂਗੂ ਰਹਿ ਰਹੇ ਨੇ ਤੇ ਮਾਤਾ ਗੁਜਰੀ ਜੀ ਆਪਣਾ ਕੰਮ ਕਾਜ ਅੱਜ ਵੀ ਅਸੀਂ ਜਾਂਦੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ, ਉਹ ਇੱਕ ਖੂਹੀ ਸਾਹਿਬ ਬਣੀ ਹੋਈ ਹੈ ਜਿੱਥੋਂ ਮਾਤਾ ਗੁਜਰੀ ਜੀ ਜਲ ਕੱਢਦੇ ਨੇ ਦਸਵੇਂ ਪਾਤਸ਼ਾਹ ਮਹਾਰਾਜ ਵਾਸਤੇ, ਗੁਰੂ ਤੇਗ ਬਹਾਦਰ ਮਹਾਰਾਜ ਵਾਸਤੇ। ਭਾਵ ਕਿ ਇਹ ਇਲਾਕਾ ਬਿਹਾਰ ਦੇ ਵਿੱਚ ਆ ਚੁੱਕਿਆ। ਗੁਰਮੁਖੋ, ਰੱਬ ਆਉਂਦਾ ਉੱਥੇ ਆਉਂਦਾ ਜਿੱਥੇ ਗਰੀਬੀ ਹੋਵੇ ਆਪਣੀ। ਰੱਬ ਮਹਿਲਾਂ ਦੇ ਵਿੱਚ ਨਹੀਂ ਪ੍ਰਗਟਦਾ ਕਦੇ, ਰੱਬ ਗਰੀਬ ਦੇ ਘਰੇ ਪ੍ਰਗਟ। ਗੁਰੂ ਨਾਨਕ ਸਾਹਿਬ ਆਏ, ਕਿੰਨੇ ਆਪਣੀ ਗਰੀਬੀ ਉਸ ਪਰਿਵਾਰ ਦੇ ਜਿੱਥੇ ਮਹਾਰਾਜ ਮਾਤਾ ਤ੍ਰਿਪਤਾ ਦੇ ਘਰੇ। ਭਗਵਾਨ ਰਾਮ ਜੀ ਆਏ, ਕਿੱਥੇ ਅਵਤਾਰ ਹੋਇਆ? ਗਰੀਬਾਂ ਦੇ ਘਰੇ ਅਵਤਾਰ। ਭਗਵਾਨ ਕ੍ਰਿਸ਼ਨ ਚੰਦਰ ਮਹਾਰਾਜ ਜੀ ਜੇਲ੍ਹਾਂ ਦੇ ਵਿੱਚ ਅਵਤਾਰ ਹੋਣਾ। ਐਸੇ ਰੱਬਾਂ ਦਾ, ਉਸ ਅਵਤਾਰੀ ਪੁਰਸ਼ਾਂ ਦਾ ਹੋਣਾ ਕੁਛ ਮਹਿਣਾ ਰਖਾਉਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਪਨ ਦਾ ਕਵੀ ਸੰਤੋਖ ਸਿੰਘ ਜੀ ਨੇ ਕਲਗੀਧਰ ਚਮਤਕਾਰ ਦੇ ਵਿੱਚ ਬਹੁਤ ਸੋਹਣਾ ਬਿਆਨ ਕੀਤਾ। ਇੱਕ ਦਿਨ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਟਨਾ ਸਾਹਿਬ ਦੀ ਧਰਤੀ ਤੋਂ ਥੋੜਾ ਜਾ ਕੇ ਇੱਕ ਗਲੀ ਪੈਂਦੀ ਸੀ ਪਤਲੀ ਜਿਹੀ। ਉਸ ਗਲੀ ਦੇ ਵਿੱਚੋਂ ਲੰਘ ਕੇ ਨਾ ਇੱਕ ਮੰਦਰ ਪੈਂਦਾ ਸੀ, ਮੰਦਰ ਰਾਮ ਜੀ ਮਹਾਰਾਜ ਜੀਆਂ ਦਾ, ਭਗਵਾਨ ਰਾਮਚੰਦਰ ਮਹਾਰਾਜ ਜੀਆਂ ਦਾ ਇੱਕ ਮੰਦਰ ਸੀ ਬਹੁਤ ਸੋਹਣਾ। ਉਸ ਮੰਦਰ ਦੇ ਵਿੱਚ ਇੱਕ ਪੁਜਾਰੀ ਰਹਿੰਦਾ ਸੀ, ਸੁਣਨ ਵਾਲੀ ਗੱਲ ਹੈ। ਉਸ ਮੰਦਰ ਦੇ ਵਿੱਚ ਪੁਜਾਰੀ ਰਹਿੰਦਾ, ਆਪਣੀ ਪੂਜਾ ਪਾਠ ਕਰਦਾ, ਜਲ ਚੜਾਉਂਦਾ, ਜਪ ਤਪ ਬਹੁਤ ਕਰਦਾ ਗੁਰਮੁਖ। ਪਰ ਅੱਜ ਵੀ ਉਹ ਜਗ੍ਹਾ ਤੇ ਅਸੀਂ ਜਾਈਏ ਨਾ, ਜਿਹੜੇ ਗੁਰਮੁਖ ਜਾਂਦੇ ਪਟਨਾ ਸਾਹਿਬ ਦੀ ਧਰਤੀ ਤੇ, ਅੱਜ ਵੀ ਉਸ ਮੰਦਰ ਦੇ ਵਿੱਚ ਦੀ ਲੰਘਣ ਵਾਸਤੇ ਜਗ੍ਹਾ ਬਣੀ ਹੋਈ ਹੈ। ਫਿਰ ਕਿਤੇ ਜਾ ਕੇ ਗੰਗਾ ਜਿੱਥੇ ਵਗਦੀ ਹੈ, ਸਮੁੰਦਰ ਦੇ ਵਿੱਚ ਮਿਲਦੀ ਹੈ ਨਾ, ਉਹੀ ਰਸਤਾ ਹੈ ਗੰਗਾ ਦਾ ਜਾਣ ਵਾਸਤੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਗੰਗਾ ਦੇ ਉੱਤੇ ਖੇਡਣ ਵਾਸਤੇ ਜਾਂਦੇ, ਆਪਣੇ ਬਾਲ ਸਖਾਈ ਮਿੱਤਰਾਂ ਨੂੰ ਨਾਲ ਲੈ ਕੇ ਉਸ ਮੰਦਰ ਦੇ ਵਿੱਚ ਦੀ ਲੰਘਦੇ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਬਚਪਨ ਦੇ ਸੰਗੀ ਸਾਥੀਆਂ ਨੂੰ ਨਾਲ ਲੈ ਕੇ ਜਦੋਂ ਮੰਦਰ ਦੇ ਵਿੱਚ ਦੀ ਲੰਘਦੇ ਨਾ, ਉਸ ਵਕਤ ਦਾ ਜਿਹੜਾ ਪੰਡਤ ਸ਼ਿਵਦੱਤ ਸੀ, ਪੰਡਤ ਸ਼ਿਵਦੱਤ ਸੋਚਦਾ ਮੈਂ ਵੇਦਾਂ ਦਾ ਗਿਆਤਾ ਵੀ ਹਾਂ, ਮੈਂ ਰਮਾਇਣ ਮਹਾਭਾਰਤ ਵੀ ਪੜ੍ਹਦਾ, ਬਾਈਬਲ ਕੁਰਾਨ ਸਭ ਪੜ੍ਹਦਾ ਹਾਂ, ਪਰ ਜਿਹੜੀ ਮੈਂ ਰਮਾਇਣ ਪੜ੍ਹਦਾ ਨਾ, ਇਹਦੇ ਵਿੱਚ ਕਥਨ ਕੀਤਾ ਹੋਇਆ ਵੀ ਜਿਹੜੇ ਮਹਾਂਪੁਰਸ਼ਾਂ ਦੇ ਲੱਛਣ ਨੇ ਨਾ, ਮਹਾਂਪੁਰਸ਼ ਹੁੰਦੇ ਕਿੱਦਾਂ ਦੇ ਨੇ, ਜਿਹੜੇ ਅਵਤਾਰੀ ਪੁਰਸ਼ ਨੇ, ਗੁਰੂ ਲੋਕ ਨੇ, ਉਹ ਕਿੱਦਾਂ ਦੇ ਹੁੰਦੇ ਆ। ਸਡੌਲ ਉਹਨਾਂ ਦਾ ਸਰੀਰ ਹੁੰਦਾ ਲੰਬਾ, ਲੰਮੀਆਂ ਲੰਮੀਆਂ ਉਹਨਾਂ ਦੀਆਂ ਬਾਹਾਂ ਹੁੰਦੀਆਂ ਨੇ ਗੋਡਿਆਂ ਤੋਂ ਹੇਠਾਂ, ਚਿਹਨ ਚੱਕਰ ਜਿਹੜੇ ਹੁੰਦੇ ਨੇ ਬੜੇ ਤਿੱਖੇ ਹੁੰਦੇ ਆ, ਜਿਸ ਦੀ ਬਾਬਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਸਮਝਾਉਣਾ ਕਰਦੀ ਹੈ। ਕੀ ਹੁੰਦੇ ਨੇ ਮਹਾਂਪੁਰਸ਼ਾਂ ਦੇ ਲੱਛਣ, ਕੀ ਹੁੰਦੇ ਨੇ? ਪਿਆਰ ਦੇ ਨਾਲ ਸਾਰੀ ਸੰਗਤ ਬੋਲਿਓ। ਭੁਜਾਂ ਲੰਮੀਆਂ ਬਸੰਤੀ ਗਲ ਮਾਲਾ, ਤਿੰਨ ਅਵਤਾਰਾਂ ਦੇ, ਲੰਮੀਆਂ ਬਸੰਤੀ ਗਲ ਮਾਲਾ, ਤਿੰਨ ਅਵਤਾਰਾਂ ਦੇ।
ਚੱਕ ਕੇ ਚੱਕ ਕੇ ਰੋਜ਼ਾਂ ਲੰਮੀਆਂ ਬਸੰਤੀ ਗਲ ਮਾਲਾ ਚਿੰਨ ਅਵਤਾਰਾਂ ਦੇ, ਲੰਮੀਆਂ ਬਸੰਤੀ ਗਲ ਮਾਲਾ ਚਿੰਨ ਅਵਤਾਰਾਂ ਦੇ, ਰੋਜ਼ਾਂ ਲੰਮੀਆਂ ਬਸੰਤੀ ਗਲ ਮਾਲਾ ਚਿੰਨ ਅਵਤਾਰਾਂ ਦੇ। ਜਿਹੜੀਆਂ ਇਹਨਾਂ ਦੇ ਗਲ 'ਚ ਮਾਲਾ ਨੇ ਨਾ।